ਸਮਝ ਗਿਆ ਕਈ ਰੀਤ ਨਾਲ ਬਣਾਵਾ ਪੜਿਆ ਆਹ ਮਾਹ ਪ੍ਰੋਸੈਸ ਕਾ ਹੋਈ ਜਾ ਕਿ ਹਮਨੇ ਕਿਹਾ ਤਾਂ ਬੇੜਾ ਮਾ ਭਾਈ ਇਹੋ ਹੈ ਹਾਂ ਹਾਂ ਇਹ ਬੇਹੋਂ ਉਪਰ ਪਰ ਬੇਹ ਜਾਣੇ ਹਾਂ ਹਾਂ ਬੇੜਾ ਮੇ ਬੇਦੇ ਪਹਿਲਾਂ ਬਣਾਇਆਤਾ ਤੈ ਕਿ ਮਜ਼ਾ ਆਵੇ ਮਾਣੋ ਹਨੇ ਜਿੰਦੀ ਵਾੜੀ ਆਉਤਾ ਤਾਂ ਨਾ ਹਾਂ ਨਿਰਮਲ ਹੈ ਪਰ ਇੱਕ ਸਾਹਿਬ ਇਹ ਮਾਰਾ ਡਿਵਾਈਸ ਪੀ ਸਾਹਿਬ ਬਹੁ ਭਾਇਆ ਤੇ ਮਣੀ ਦਿਓ ਆਜੀ ਹੈ ਨਾ ਪਾਸ ਬੱਕਰੀ ਕਰ ਨਹੀਂ ਕੇ ਬੱਕੜੀ ਚੜਾ ਰਹੀ ਹੈ ਮੈਂ ਕਿ ਆਈ ਦੁੱਧਾ ਅਦੁੱਧ ਨਾ ਹੈ ਨਾ ਕਈ ਸਾਹੀ ਨੋ ਥਾਈ ਨਾ ਖਾਵਾ ਮੈਂ ਨੋ ਹਾਲੇ ਸਵਾਦ ਆੜਦੀਦਾ ਹਾਂ ਹਾਂ ਅਜੇ ਤੱਕ ਦੁੱਧ ਹੋਇਆ ਤੇ ਫਾੜਵਾ ਨੇ ਪ੍ਰੋਸੈਸਿੰਗ ਹਲੂਰੀਆ ਮੇ ਫਟੇਕੜੀ ਨੋ ਨਾਖੋਈ ਪੜੇ ਨਾ બીજી ਕੋਈ ਸਾਹ ਕੇ ਕਿਆ ਮੁਗ ਲਿੰਬੂ ਕੋਈ ਘਣੇ ਨਾਕਤਾ ਹੋਈ ਪਰ ਇਟਾ ਆਪਕੋ ਆਰਗੈਨਿਕ ਪੜਾ ਥਾਇ ਆਹ ਤਾਂ ਵੇਸਵਾ ਵਾਰਾ ਤਾਂ ਬਦੀ ਨਾਕਤਾ ਹੈ ਨਾ ਹਾਂ ਹਾਂ ਆਪਰੇ ਨੋ ਨਾਖੋ ਪੜਨ ਕਈ ਇਹਨੇ ਤਾਂ ਕਾ ਦੁੱਧ ਤਤਕਾਲੇ ਫਾੜੂ ਮੋ ਹਾਂ ਅਰਧੀ ਘੰਟਾ ਮੈਂ ਤਾਂ ਗੈਸ ਬੇਸ ਤੇ ਬਦਨ ਵਰਤਦਾ ਮੈਂ ਇਸਾਈਪੀ ਖਾਣੂ ਹਾਂ ਹਾਂ આપડે ઘર માટે જ બનાવીએ દાળ એકદમ થાપડી ના પેડા હોય ને સેમ એવા જ થાય જો આમાં ઝૂમ કરીને જોવા કણી અટાણા થી પડવા આમાં જવા વાળા ખાવા વાળા ની થાય ખાધા જાય મો

મારા તબેલો બનાવવાનો જે છે ને મારે આવે દેવાના ખબર આવે બીજ ફાળીએ ને પડી પછી દૂધ તે નાખવાનું બધું આવી રીતે ખવડાવ વાહ કામ હારા મારું લિય

પછી કેસર વાળા બનાવવા હોય તો કેસર પડે પછી ડ્રાયફ્રુટમાં બનાવવા હોય તો કાજુ બદામ નહીં પડે આપડે તો એલસી વાળા વધારે ભાવે ભાવતા વાળો પેડો આપડે તો વધારે ભાવે પાસક પેડા ખાઈને ને તો ને અડધા બોલે આ પેઢી રોકાઈ જાય

ਆਜ ਮੋਜ ਮਾਰੇ ਮੂਰੇ ਜੋ ਆਪਰੇ ਦੋਜ ਮਾ ਫੜਿਆ ਜੂ ਕੋਈ ਹੈ ਨਹੀਂ ਅਟਾ ਦਾ ਕੰਮ ਮਾ ਦਿੰਦੇ ਵੀਰ ਨਨ ਤਾ ਦੋਜ ਮਾ ਪੜੀ ਆਈ ਤੋ ਹਟੇ ਕੰਮ ਨੋ ਮੜੇ ਤੋ ਦਾ ਕੰਮ ਮੜੇ ਜਾ ਗੋਤੇ ਲੀ ਹੂੰ ਹੂੰ ਜੇ ਕੰਮ ਕਰੂ ਮੇਰ ਕੰਮ ਗਮੇ ਨਾ ਗੋਤੇ ਲੀ ਦੋਜ ਨੇ ਆ ਫੇੜਾ ਮਾ ਰੰਗ ਆਉਤੋ ਜੈ ਨਾ ਕਲਰ ਆਦਾ ਧੋਰਾ ਇੰਡਿਆ ਜੀ ਹਾਂ ਹੂੰ ਕਈ ਘਟੇ ਨਹੀਂ ਕਈ ਘਟੇ ਨਹੀਂ ਹਾਂ ਆ ਰੀਸਾਲ ਭਾਈ ਆਇਆ ਜੋ ਰੀਸਾਲ ਭਾਈ ਨੇ ਜੋ ਹਾਂ ਆਵੇ ਕੋ ਰੀਸਾਲ ਭਾਈ ਰੀਸਾਲ ਭਾਈ ਫੇੜਾ ਰੀਸਾਲ ਭਾਈ ਫੇੜਾ ਖਾਵੇ

ભલે હાલો ભાઈ હવે ટ્રાય કરે ટેસ્ટ કરે કેવું કેવાક જમા વડે રામદયા કે મોજ કેવી છે જલ્દી જવાબ અને કોમેન્ટ કરજો હા હા અને પેડા ખાવા તો આવજો અને જો બહુ તમને પેડાનો સ્વાદ લાગ્યો હોય તો બસ શેર કરી દેજો હા ઈ 100% ની વાત છે બરાબર ને અને મણિયારા બણિયારા ને ગાવ હોય ને જો હા ભરવા ભજન ભજન તો રામદે ભાઈ ભાઈ આવજો મણિયારો કાલે હમરાવે હું પાકો આવી જઈશ હા પાકો મણિયાર હમરાયો પાકો પાકો

ਨਥੜੀ ਰੇ ਵਿਰੋਮਾਰੋ ਲੈਵਹਾਲੋ ਇਹ ਵੀ ਆ ਲੈਨੀ ਵੇਲੋ ਆਵਜੇ ਰੇ